ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਮੇਰੇ ਚੈਨਲ Guntaas Suit Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ Winter Stuff ਦੇ ਵਿੱਚ ਪ੍ਰਿੰਟ ਸੂਟ ਲੈ ਕੇ ਆਏ ਹਾਂ ਜੀ, ਪਸ਼ਮੀਨੇ ਦੇ, ਸਿਲਕ ਪਸ਼ਮੀਨਾ, ਸਿਲਕ ਕੋਟਰਾਈਜ਼ ਪਸ਼ਮੀਨਾ ਆਊਗਾ ਜੀ। ਤੇ ਬਹੁਤ ਹੀ ਸੋਹਣੇ ਜਿਹੜੇ ਆਪਣੇ ਮੈਚਿੰਗ ਆਲ ਓਵਰ ਪਸ਼ਮੀਨੇ ਦੇ ਵਿੱਚ ਪ੍ਰਿੰਟ ਆਉਣਗੇ ਤੇ ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਦੇ ਵਿੱਚ ਰਹਿਣਗੇ ਇਹ ਸੂਟ। ਆਓ ਦੇਖਦੇ ਹਾਂ ਅੱਜ ਦੇ ਆਪਣੇ ਇਹ ਸੂਟ। ਹਾਂਜੀ, ਪਹਿਲਾਂ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਰੂਟੀਨ ਦੇ ਵਿੱਚ ਘਰ ਪਾਉਣ ਵਾਸਤੇ ਸੂਟ, ਜਿਵੇਂ ਆਪਾਂ ਗਰਮ ਦੇ ਵਿੱਚ ਵਿਦਆਊਟ ਲਾਈਨਿੰਗ ਬਣਨੀ, ਬਿਲਕੁਲ ਜੈਨੂਇਨ ਜਿਹਾ ਪ੍ਰਾਈਸ ਹੋਊਗਾ ਜੀ। 550 ਦਾ ਸੂਟ ਰਹੂਗਾ, 3.5 ਮੀਟਰ ਕੱਟ ਰਹੂਗੀ ਵੱਡੇ ਪਣੇ ਦੇ ਵਿੱਚ। ਗਰਮ ਦੇ ਵਿੱਚ ਇਹ ਸੂਟ ਰਹਿਣਗੇ ਚੈੱਕ ਦੇ ਵਿੱਚ। ਸਟੱਫ ਬਹੁਤ ਅੱਛਾ ਹੈਗਾ, ਪੂਰਾ ਗਰਮ ਸੂਟ ਰਹੂਗਾ। ਰੂਟੀਨ ਦੇ ਵਿੱਚ ਘਰ ਪਾਉਣ ਵਾਸਤੇ ਤੁਸੀਂ ਹਲਕਾ ਫੁਲਕਾ ਇਹਨਾਂ ਦੇ ਵਰਕ ਵੀ ਕਰਵਾ ਸਕਦੇ ਆ। ਇਹ ਤਿੰਨ ਚਾਰ ਆਪਣੇ ਕੋਲੇ ਕਲਰ ਆਏ ਨੇ, ਚੈੱਕ ਦੇ ਵਿੱਚ ਹੀ ਆਏ ਨੇ ਤੇ ਇਹਨਾਂ ਦਾ ਪ੍ਰਾਈਸ ਰਹੂ 550। ਆਲ ਓਵਰ ਸੂਟ ਹੈਗੇ ਇਹ, ਵੱਡੇ ਪਣੇ ਦੇ ਸੂਟ ਨੇ ਤੇ ਕੱਟ ਰਹੂਗੀ 3.5 ਮੀਟਰ ਕੱਟ। ਗਰਮ ਹੈ ਪੂਰਾ ਸਟੱਫ ਤੇ ਪ੍ਰਾਈਸ ਰਹੂਗਾ ਜੀ 550। ਫਾਈਨ ਸਟੱਫ ਰਹੂਗਾ। ਇੱਕ ਇਹ ਵਾਲਾ ਕਲਰ ਆ ਗਿਆ ਚੈੱਕ ਦੇ ਵਿੱਚ, ਇਹ ਵਾਲਾ ਆ ਗਿਆ ਜੀ। ਬਹੁਤ ਸੋਹਣਾ ਗਰਮ ਸੂਟ ਹੈਗਾ, ਤੁਸੀਂ ਰੂਟੀਨ ਦੇ ਵਿੱਚ ਘਰ ਪਾਉਣ ਲਈ ਇਹਨਾਂ ਦੇ ਬਣਾ ਸਕਦੇ ਹੋ, ਨਾਈਟ ਸੂਟ ਬਣਾ ਸਕਦੇ ਹੋ। ਪ੍ਰਾਈਸ ਰਹੂਗਾ ਜੀ 550। ਇੱਕ ਕਲਰ ਇਹਦੇ ਵਿੱਚ ਚੈੱਕ ਦੇ ਵਿੱਚ ਇਹ ਵਾਲਾ ਆ ਜਾਊਗਾ। ਵਿਦਆਊਟ ਲਾਈਨਿੰਗ ਬਣਨਗੇ, ਕੋਈ ਕੰਪਲੇਂਟ ਨਹੀਂ ਹੈਗੀ ਸਟੱਫ ਦੀ, ਨਿੱਘਾ ਸਟੱਫ ਰਹੂਗਾ। ਪ੍ਰਾਈਸ ਰਹੂਗਾ 550। ਤੇ ਲਾਸਟ ਵਨ ਇਹਦੇ ਵਿੱਚ ਇਹ ਵਾਲਾ ਕਲਰ ਹੈਗਾ, ਇਹ ਵਾਲਾ ਰਹੂਗਾ ਜੀ। ਬਹੁਤ ਸੋਹਣੇ ਇਹ ਗਰਮ ਦੇ ਵਿੱਚ ਆਪਣੇ ਕੋਲੇ ਫੈਬਰਿਕ ਆਇਆ ਹੈਗਾ, ਪ੍ਰਾਈਸ 550। ਉਸ ਤੋਂ ਨੈਕਸਟ ਆਪਣੇ ਕੋਲੇ ਜੀ ਰਾਮਟੈਕਸ ਦਾ ਪਸ਼ਮੀਨਾ ਆਇਆ ਆਲ ਓਵਰ ਸੂਟ ਦੇ ਵਿੱਚ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਪਸ਼ਮੀਨੇ ਦੇ ਵਿੱਚ, ਕੋਈ ਇਹ ਸਟੱਫ ਦੀ ਕੰਪਲੇਂਟ ਨਹੀਂ। ਇਹਦੇ ਵਿੱਚ ਆਪਣੇ ਕੋਲੇ 4-5 ਕਲਰ ਆਏ ਨੇ, ਪ੍ਰਿੰਟ ਸੇਮ ਹੀ ਨੇ। ਇਹ ਵਾਲਾ ਕਲਰ ਆ ਜਾਊਗਾ, ਬਹੁਤ ਸੋਹਣਾ ਕਲਰ ਹੈਗਾ, ਸਟੱਫ ਬਹੁਤ ਜ਼ਿਆਦਾ ਫਾਈਨ ਹੈਗਾ, ਸਟੱਫ ਦੀ ਕੋਈ ਕੰਪਲੇਂਟ ਨਹੀਂ। ਪ੍ਰਾਈਸ ਰਹੂਗਾ ਜੀ 1250। ਇਹਦੇ ਵਿੱਚ ਆਪਣੇ ਕੋਲੇ ਕਲਰ ਨੇ ਇਹ ਵਾਲਾ ਕਲਰ ਹੈ। ਕਲਰ ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਨੇ, ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋਗੇ। ਪ੍ਰਿੰਟ ਬਹੁਤ ਸੋਹਣੇ ਨੇ। ਰਾਮਟੈਕਸ ਦਾ ਰਹੂਗਾ ਜੀ ਪਸ਼ਮੀਨਾ। ਸਟੱਫ ਬਹੁਤ ਜ਼ਿਆਦਾ ਫਾਈਨ ਹੈ, ਕਲਰ ਸੋਹਣੇ ਨੇ, ਵਿਦਆਊਟ ਲਾਈਨਿੰਗ, ਕੋਈ ਇਹਦੇ ਉੱਤੇ ਬੁਰ ਨਹੀਂ ਆਊਗਾ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ। ਪ੍ਰਾਈਸ ਰਹੂਗਾ ਜੀ ਆਲ ਓਵਰ ਸੂਟ ਦਾ 1250। ਇੱਕ ਇਹਦੇ ਵਿੱਚ ਇਹ ਕਲਰ ਆ ਗਿਆ, ਚਾਰ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ ਰਾਮਟੈਕਸ ਪਸ਼ਮੀਨੇ ਦੇ ਵਿੱਚ। ਚਾਰੋਂ ਕਲਰ ਸੋਹਣੇ ਨੇ, ਸਰਦਾਰੀ ਜੀ ਲੁੱਕ ਦੇ ਸੂਟ ਰੈਡੀ ਹੁੰਦੇ ਹੈਗੇ। ਪ੍ਰਿੰਟ ਬਹੁਤ ਸੋਹਣਾ, ਨਾ ਜ਼ਿਆਦਾ ਬਰੀਕ ਹੈ ਤੇ ਨਾ ਜ਼ਿਆਦਾ ਵੱਡਾ ਰਹੂਗਾ। ਆਲ ਓਵਰ ਸੂਟ ਦੀ ਬਹੁਤ ਸੋਹਣੀ ਲੁੱਕ ਆਉਂਦੀ ਹੈਗੀ, ਸਟੱਫ ਫਾਈਨ ਰਹੂਗਾ। ਪ੍ਰਾਈਸ 1250, 5 ਮੀਟਰ ਕੱਟ ਰਹੂਗੀ ਸੂਟ ਦੀ। ਇੱਕ ਇਹ ਵਾਲਾ ਕਲਰ ਆ ਗਿਆ। ਕਲਰ ਚਾਰੋਂ ਹੀ ਬਹੁਤ ਸੋਹਣੇ ਨੇ। ਬੈਕ ਤੋਂ ਪਲੇਨ ਰਹੂਗਾ। ਬਹੁਤ ਸੋਹਣਾ ਪਸ਼ਮੀਨਾ ਹੈ। ਇਸ ਤੋਂ ਬਾਅਦ ਆਪਣੇ ਕੋਲੇ ਜੀ ਇੱਕ ਕੋਟਰਾਈਜ਼ ਸਟੱਫ ਆਇਆ, ਸਿਲਕ ਕੋਟਰਾਈਜ਼ ਕਹਿੰਦੇ ਨੇ ਇਹਨੂੰ। ਬਹੁਤ ਸੋਹਣਾ ਸਟੱਫ ਹੈ ਵਿੰਟਰ ਦਾ, ਵਿਦਆਊਟ ਲਾਈਨਿੰਗ ਬਣੂਗਾ ਜੀ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ। ਆਲ ਓਵਰ ਸੂਟ ਰਹੂਗਾ, ਦਾਸ ਬ੍ਰਾਂਡ ਦਾ ਰਹੂਗਾ ਜੀ ਸੂਟ ਆਪਣਾ ਇਹ। ਆਲ ਓਵਰ ਦੇ ਵਿੱਚ ਪ੍ਰਿੰਟ ਹੈ, ਬਹੁਤ ਸੋਹਣੀ ਕੋਟਰਾਈਜ਼ ਹੈ, ਵਿਦਆਊਟ ਲਾਈਨਿੰਗ ਬਣੂਗੀ, ਬਰੀਕ ਵਾਲੀ ਕੋਟਰਾਈਜ਼ ਰਹੂਗੀ ਜੀ। ਇਹਦੇ ਕਲਰ ਪ੍ਰਿੰਟ ਬਹੁਤ ਸੋਹਣੇ ਨੇ। ਆਲ ਓਵਰ ਦੇ ਵਿੱਚ ਪ੍ਰਾਈਸ ਰਹੂਗਾ ਜੀ 1625, 5 ਮੀਟਰ ਕੱਟ ਰਹੂਗੀ। ਇਹਦੇ ਵਿੱਚ ਇੱਕ ਤਾਂ ਇਹ ਕਲਰ ਆ ਗਿਆ, ਕਲਰ ਬਹੁਤ ਸੋਹਣੇ ਨੇ। ਹਲਕਾ ਜਿਹਾ ਜਿਵੇਂ ਕੋਟਰਾਈਜ਼ ਦਾ ਸ਼ਾਈਨ ਜੀ ਹੈ ਹਲਕੀ ਜੀ ਇਹਦੇ ਵਿੱਚ, ਬਹੁਤ ਸੋਹਣੀ ਕੋਟਰਾਈਜ਼ ਹੈ ਪਿਓਰ ਦੇ ਵਿੱਚ। ਇੱਕ ਇਹਦੇ ਵਿੱਚ ਆਪਣੇ ਕੋਲੇ ਬਲੈਕ ਕਲਰ ਹੈ ਜੀ। ਪ੍ਰਾਈਸ ਇਹਨਾਂ ਦਾ ਸਾਰਿਆਂ ਦਾ ਆਲ ਓਵਰ ਦੇ ਵਿੱਚ 1625 ਰਹੂਗਾ। ਬਹੁਤ ਸੋਹਣੀ ਕੋਟਰਾਈਜ਼ ਰਹੂਗੀ। ਇਹ ਵਾਲਾ ਆ ਗਿਆ ਜੀ, 10 ਬ੍ਰਾਂਡ ਦੀ ਕੋਟਰਾਈਜ਼ ਰਹੂਗੀ, ਆਲ ਓਵਰ ਦੇ ਵਿੱਚ 5 ਮੀਟਰ ਕੱਟ ਰਹੂਗੀ, ਪ੍ਰਾਈਸ 1625। ਇਹ ਵੀ ਬਲੈਕ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈਗਾ। ਇੱਕ ਇਹ ਕਲਰ ਆ ਜਾਊਗਾ ਇਹਦੇ ਵਿੱਚ, ਇਹ ਵਾਲਾ ਕਲਰ ਆਊਗਾ, ਅੰਬੀ ਦੇ ਵਿੱਚ ਹੈ। ਕੋਟਰਾਈਜ਼ ਬਹੁਤ ਜ਼ਿਆਦਾ ਫਾਈਨ ਰਹੂਗੀ ਜੀ, ਸਟੱਫ ਬਹੁਤ ਜ਼ਿਆਦਾ ਫਾਈਨ ਹੈਗਾ, ਸਿਲਕ ਕੋਟਰਾਈਜ਼ ਇਹਨੂੰ ਕਹਿੰਦੇ ਨੇ। ਸਟੱਫ ਬਹੁਤ ਸੋਹਣਾ, ਵਿਦਆਊਟ ਲਾਈਨਿੰਗ ਬਣੂਗਾ, ਪ੍ਰਿੰਟ ਬਹੁਤ ਸੋਹਣੇ ਨੇ, ਸਰਦਾਰੀ ਜੀ ਲੁੱਕ ਦਾ ਇਹ ਸਟੱਫ ਰਹੂਗਾ ਜੀ। ਪ੍ਰਾਈਸ 1625 ਆਲ ਓਵਰ ਦੇ ਵਿੱਚ। ਅੰਬੀ ਵਾਲੇ ਦੇ ਵਿੱਚ ਇੱਕ ਇਹ ਵਾਲਾ ਆ ਗਿਆ ਜੀ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਸਰਦਾਰੀ ਜੀ ਲੁੱਕ ਦੇ ਇੰਗਲਿਸ਼ ਜਿਹੇ ਕਲਰ ਰਹਿਣਗੇ, ਕੋਈ ਸਟੱਫ ਦੀ ਕੰਪਲੇਂਟ ਨਹੀਂ, ਵਿਦਆਊਟ ਲਾਈਨਿੰਗ ਸੂਟ ਰੈਡੀ ਹੋ ਜਾਊਗਾ।
ਬਿਲਕੁਲ ਬਰੀਕ ਜੇ ਵਾਲੀ ਕੋਟਰਾਈਜ਼ ਰਹੂਗੀ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ। 5 ਮੀਟਰ ਆਲ ਓਵਰ ਦੇ ਵਿੱਚ ਇਹਦੇ ਸੂਟ ਦੀ ਕੱਟ ਹੈਗੀ। ਕਲਰ ਬਹੁਤ ਸੋਹਣੇ ਨੇ। ਦਾਸ ਬ੍ਰਾਂਡ ਦਾ ਸਟੱਫ ਰਹੂਗਾ। ਪ੍ਰਾਈਸ ਰਹੂਗਾ ਜੀ 1625। ਇੱਕ ਇਹ ਵਾਲਾ ਕਲਰ ਆਊਗਾ ਇਹਦੇ ਵਿੱਚ। ਕਲਰ ਸਾਰੇ ਹੀ ਸੋਹਣੇ ਨੇ। ਇਹ ਵਾਲਾ ਕਲਰ ਆਊਗਾ। ਇਸ ਤੋਂ ਨੈਕਸਟ ਆਪਣੇ ਕੋਲੇ ਜੀ ਰਾਮ ਟੈਕਸ ਦੇ ਵਿੱਚ ਚੈੱਕ ਦੇ ਵਿੱਚ ਆਏ ਨੇ। ਇੱਕ ਇਹ ਵਾਲਾ ਆ ਗਿਆ ਚੈੱਕ ਦਾ ਕਲਰ, ਦੋ ਕਲਰ ਆਏ ਨੇ ਆਪਣੇ ਕੋਲੇ ਚੈੱਕ ਦੇ ਵਿੱਚ। ਇਹਦੇ ਉੱਪਰ ਤੁਸੀਂ ਵਰਕ ਵਗੈਰਾ ਕਰਵਾ ਸਕਦੇ ਹੋਗੇ। ਆਲ ਓਵਰ ਦੇ ਵਿੱਚ ਸੂਟ ਰਹੂਗਾ ਜੀ। 5 ਮੀਟਰ ਕੱਟ ਹੈ, ਪ੍ਰਾਈਸ ਰਹੂਗਾ 1100, 1100। ਇੱਕ ਇਹਦੇ ਵਿੱਚ ਕਲਰ ਹੋਰ ਰਹੂਗਾ ਚੈੱਕ ਦੇ ਵਿੱਚ, ਰਾਮਟੈਕਸ ਪਸ਼ਮੀਨੇ ਦੇ ਵਿੱਚ। ਬਹੁਤ ਸੋਹਣਾ ਸਟੱਫ ਹੈ, ਵਿਦਆਊਟ ਲਾਈਨਿੰਗ ਸੂਟ ਰੈਡੀ ਹੋ ਜਾਊਗਾ। ਇਹ ਵਾਲਾ ਰਹੂਗਾ ਜੀ। ਬੈਕ ਤੋਂ ਇਦਾਂ ਦਾ ਰਹੂਗਾ, ਤੁਸੀਂ ਮੈਚਿੰਗ ਵੀ ਰੈਡੀ ਕਰ ਸਕਦੇ ਹੋਗੇ। ਬੈਕ ਤੋਂ ਇਹ ਵਾਲਾ ਰਹੂਗਾ, ਫਰੰਟ ਤੋਂ ਇਹ ਵਾਲਾ ਆਊਗਾ। ਤੁਸੀਂ ਇਹਨੂੰ ਮੈਚਿੰਗ ਦੇ ਵਿੱਚ ਵੀ ਰੈਡੀ ਕਰ ਸਕਦੇ ਹੋਗੇ। ਪ੍ਰਾਈਸ 1100, ਰਾਮਟੈਕਸ ਪਸ਼ਮੀਨੇ ਦੇ ਵਿੱਚ। ਇਸ ਤੋਂ ਬਾਅਦ ਆਪਣੇ ਕੋਲੇ ਸਿਲਕ ਕੋਟਰਾਈਜ਼ ਦੇ ਵਿੱਚ ਮੈਚਿੰਗ ਸੂਟ ਆ ਜਾਣਗੇ ਜੀ। ਬਹੁਤ ਸੋਹਣਾ ਸਟੱਫ ਹੈਗਾ। ਸ਼ੈਡੋ ਪ੍ਰਿੰਟ ਦੇ ਵਿੱਚ ਆਪਣੀ ਬਾਟਮ ਰਹੂਗੀ ਕੋਟਰਾਈਜ਼ ਦੀ ਤੇ ਇਹਦੇ ਨਾਲ ਇਹ ਸ਼ਰਟ ਰਹੂਗੀ ਜੀ। ਪ੍ਰਾਈਸ ਰਹੂਗਾ 1250। ਇਹਨਾਂ ਦਾ ਪ੍ਰਾਈਸ ਰਹੂਗਾ 1250। ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਸੋਹਣਾ ਪ੍ਰਿੰਟ ਹੈ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ। ਵਿਦਆਊਟ ਲਾਈਨਿੰਗ ਰੈਡੀ ਹੋਊਗਾ। 2.5-2.5 ਮੀਟਰ ਇਹਦੀ ਕੱਟ ਰਹੂਗੀ। ਮੈਚਿੰਗ ਦੇ ਵਿੱਚ ਬਲੈਕ ਕਲਰ ਦੇ ਵਿੱਚ ਹੈ। ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਸਟੱਫ ਬਹੁਤ ਜ਼ਿਆਦਾ ਫਾਈਨ ਹੈ। ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਬਿਲਕੁਲ ਬਰੀਕ ਵਾਲੀ ਕੋਟਰਾਈਜ਼ ਹੈ, ਹਲਕੀ ਜਿਹੀ ਇਹਦੇ ਚ ਸ਼ਾਈਨ ਹੈ। ਇਹਨੂੰ ਸਿਲਕ ਕੋਟਰਾਈਜ਼ ਵੀ ਕਹਿ ਦਿੰਦੇ ਆ। ਇਹਦੇ ਵਿੱਚ ਇੱਕ ਇਹ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਆਇਆ ਜੀ ਗ੍ਰੀਨ ਦੇ ਨਾਲ। ਬਾਟਮ ਵੀ ਆਪਣੀ ਕੋਟਰਾਈਜ਼ ਦੇ ਵਿੱਚ ਹੀ ਰਹੂਗੀ। ਮੈਚਿੰਗ ਸੂਟ ਹੈ, ਸ਼ੈਡੋ ਪ੍ਰਿੰਟ ਦੇ ਵਿੱਚ ਹੀ ਆਪਣੀ ਬਾਟਮ ਰਹੂਗੀ ਗ੍ਰੀਨ ਕਲਰ ਦੀ ਤੇ ਇਹ ਆ ਜੂਗੀ ਸ਼ਰਟ। ਪ੍ਰਾਈਸ ਰਹੂਗਾ 1250। ਫੁੱਲ ਸੂਟ ਹੈ ਜਿਹੜਾ ਆਪਣਾ ਕੋਟਰਾਈਜ਼ ਦੇ ਵਿੱਚ ਹੀ ਰਹੂਗਾ। ਪ੍ਰਿੰਟ ਬਹੁਤ ਸੋਹਣੇ ਆ, ਕਲਰ ਬਹੁਤ ਸੋਹਣੇ ਹੈਗੇ।
2.5-2.5 ਮੀਟਰ ਮੈਚਿੰਗ ਸੂਟ ਦੀ ਕੱਟ ਰਹੂਗੀ। ਇੱਕ ਇਹਦੇ ਵਿੱਚ ਆਪਣੇ ਕੋਲੇ ਇਹ ਵਾਲਾ ਕਲਰ ਆ ਗਿਆ। ਇਹਦੀ ਬਾਟਮ ਰਹੂਗੀ ਜੀ ਆਪਣੀ, ਇਹ ਬਾਟਮ ਰਹੂਗੀ। ਬਾਟਮ ਆ ਜੂਗੀ। ਇਹ ਆ ਗਈ ਸ਼ਰਟ। ਬਹੁਤ ਸੋਹਣੀ ਕੋਟਰਾਈਜ਼ ਹੈ, ਬਰੀਕ ਕੋਟਰਾਈਜ਼ ਰਹੂਗੀ ਜੀ, 2.5-2.5 ਮੀਟਰ ਕੱਟ ਰਹੂਗੀ। ਪ੍ਰਾਈਸ ਰਹੂਗਾ 1250। ਇੱਕ ਇਹ ਆ ਗਿਆ ਜੀ ਮੈਚਿੰਗ ਦੇ ਵਿੱਚ ਬਲੈਕ ਦੇ ਨਾਲ, ਕੋਟਰਾਈਜ਼ ਦੀ ਬਾਟਮ ਰਹੂਗੀ, ਸ਼ਰਟ ਰਹੂ। ਪ੍ਰਾਈਸ ਰਹੂਗਾ ਜੀ 1250। ਸਟੱਫ ਬਹੁਤ ਜ਼ਿਆਦਾ ਫਾਈਨ ਹੈਗਾ। ਵਿਦਆਊਟ ਲਾਈਨਿੰਗ ਸਾਰੇ ਸੂਟ ਰੈਡੀ ਹੋਣਗੇ। ਕਿਸੇ ਸਟੱਫ ਦੀ ਕੋਈ ਕੰਪਲੇਂਟ ਨਹੀਂ, ਕੋਈ ਬੁਰ ਵਗੈਰਾ ਨਹੀਂ ਆਊਗਾ। ਹਾਂਜੀ, ਇੱਕ ਇਹ ਵਾਲਾ ਆ ਗਿਆ ਜੀ ਆਪਣੇ ਕੋਲੇ ਮੈਚਿੰਗ ਦੇ ਵਿੱਚ ਹੀ। ਪ੍ਰਾਈਸ 1250। ਕੋਟਰਾਈਜ਼ ਦੇ ਵਿੱਚ ਬਹੁਤ ਸੋਹਣਾ ਕਲਰ ਹੈ, ਬਹੁਤ ਸੋਹਣਾ ਪ੍ਰਿੰਟ ਰਹੂਗਾ। ਇਹ ਵਾਲਾ ਆ ਗਿਆ ਜੀ। ਸ਼ੈਡੋ ਪ੍ਰਿੰਟ ਦੀ ਆਪਣੀ ਬਾਟਮ ਰਹੂਗੀ। ਇਹ ਸ਼ਰਟ ਆ ਜੂਗੀ। ਕਲਰ ਬਹੁਤ ਸੋਹਣਾ ਹੈ ਕੋਟਰਾਈਜ਼ ਦੇ ਵਿੱਚ। ਪ੍ਰਾਈਸ 1250। ਹਾਂਜੀ, ਇੱਕ ਕੋਟਰਾਈਜ਼ ਦੇ ਵਿੱਚ ਇਹ ਕਲਰ ਆ ਗਿਆ, ਮਸਟਰਡ ਜਿਹਾ ਸ਼ੇਡ ਹੈ, ਬਹੁਤ ਸੋਹਣਾ ਹੈਗਾ। ਉਦਾਂ ਹੀ ਜਿਹੜੀ ਆਪਣੀ ਬਾਟਮ ਹੈਗੀ ਸ਼ੈਡੋ ਪ੍ਰਿੰਟ ਦੇ ਵਿੱਚ ਆ ਜੂਗੀ। ਇਹ ਆ ਜੂਗੀ ਸ਼ਰਟ। ਪ੍ਰਾਈਸ ਸੇਮ ਰਹੂਗਾ ਜੀ 1250। ਬਹੁਤ ਸੋਹਣਾ ਕੋਟਰਾਈਜ਼ ਸਟੱਫ ਰਹੂਗਾ ਮੈਚਿੰਗ ਦੇ ਵਿੱਚ। ਇਸ ਤੋਂ ਨੈਕਸਟ ਬਲੈਕ ਦੇ ਵਿੱਚ ਆ ਜੂ ਕੋਟਰਾਈਜ਼, ਸਿਲਕ ਕੋਟਰਾਈਜ਼ ਦੇ ਵਿੱਚ। 2.5-2.5 ਮੀਟਰ ਇਹਦੀ ਕੱਟ ਰਹੂਗੀ। ਬਾਟਮ ਆ ਗਈ, ਸ਼ਰਟ ਆ ਗਈ। ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਸੋਹਣਾ ਪ੍ਰਿੰਟ ਰਹੂਗਾ।
ਇਹ ਵਾਲਾ ਸ਼ਰਟ ਰਹੂਗੀ, ਪ੍ਰਾਈਸ ਰਹੂਗਾ ਜੀ 1250। ਮੈਚਿੰਗ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਰਹੂਗਾ। ਇਹਦੇ ਵਿੱਚ ਇੱਕ ਬਲੂ ਕਲਰ ਆ ਜਾਊਗਾ ਆਪਣੇ ਕੋਲੇ, ਬਹੁਤ ਸੋਹਣਾ ਕਲਰ ਹੈਗਾ, ਬਲੂ ਕਲਰ ਆ ਜਾਊਗਾ। ਬਰੀਕ ਕੋਟਰਾਈਜ਼ ਰਹੂਗੀ ਜੀ, ਸਟੱਫ ਫਾਈਨ ਰਹਿਣਗੇ। ਪ੍ਰਾਈਸ ਰਹੂਗਾ ਜੀ 1250, 1250। ਇੱਕ ਆ ਜਾਊਗਾ ਜੀ ਮਹਿਰੂਨ ਕਲਰ। ਸ਼ਰਟ ਔਰ ਬਾਟਮ ਦੋਨੋਂ ਹੀ ਸਿਲਕ ਕੋਟਰਾਈਜ਼ ਦੇ ਵਿੱਚ ਹੀ ਰਹਿਣਗੀਆਂ। ਸਟੱਫ ਬਹੁਤ ਜ਼ਿਆਦਾ ਸੋਹਣਾ, ਕਲਰ ਪ੍ਰਿੰਟ ਬਹੁਤ ਸੋਹਣੇ, ਕੋਈ ਕੰਪਲੇਂਟ ਨਹੀਂ ਜੀ ਸੂਟ ਦੀ। ਪ੍ਰਾਈਸ ਸਿਰਫ 1250। ਇੱਕ ਇਹ ਕਲਰ ਆ ਜਾਊਗਾ, ਕਲਰ ਸਾਰੇ ਸੋਹਣੇ ਨੇ, ਸਰਦਾਰੀ ਕਲਰ ਨੇ। ਇਹ ਵਾਲਾ ਕਲਰ ਆ ਜਾਊਗਾ। ਇਹ ਕਲਰ ਵੀ ਬਹੁਤ ਸੋਹਣਾ ਮੈਚਿੰਗ ਦੇ ਵਿੱਚ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਪ੍ਰਾਈਸ ਰਹੂਗਾ ਜੀ 1250। ਕੋਈ ਸਟੱਫ ਦੀ ਕੰਪਲੇਂਟ ਨਹੀਂ ਆਊਗੀ, ਵਿਦਆਊਟ ਲਾਈਨਿੰਗ ਰੈਡੀ ਹੋਣਗੇ ਸੂਟ। ਇੱਕ ਇਹ ਕਲਰ ਆ ਗਿਆ ਜੀ ਆਪਣੇ ਕੋਲੇ, ਇਹ ਵਾਲਾ ਕਲਰ ਆ ਗਿਆ ਜੀ। ਇਹ ਸ਼ਰਟ ਦਾ ਆ ਗਿਆ ਪ੍ਰਿੰਟ, ਬਹੁਤ ਸੋਹਣੇ ਪ੍ਰਿੰਟ ਨੇ, ਇੰਗਲਿਸ਼ ਕਲਰ ਆ ਗਏ ਸਾਰੇ। ਇੱਕ ਇਹ ਵਾਲਾ ਕਲਰ ਆ ਗਿਆ। ਮੈਚਿੰਗ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੈਗਾ, ਸਟੱਫ ਬਹੁਤ ਜ਼ਿਆਦਾ ਫਾਈਨ ਹੈ, ਕਲਰ ਬਹੁਤ ਸੋਹਣਾ ਹੈਗਾ ਇਹ ਵੀ। ਪ੍ਰਾਈਸ 1250। ਇੱਕ ਇਹ ਵਾਲਾ ਆ ਗਿਆ ਜੀ, ਉਦਾਂ ਹੀ ਸਲਵਾਰ ਆਪਣੀ ਸ਼ੈਡੋ ਪ੍ਰਿੰਟ ਦੇ ਵਿੱਚ ਰਹੂਗੀ, ਸ਼ਰਟ ਆ ਗਈ।
ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਆਏ ਨੇ, ਇੱਕ ਲਾਈਟ ਸਿਲਵਰ ਗ੍ਰੇ ਰਹੂਗਾ ਜੀ, ਇਹਦਾ ਪ੍ਰਾਈਸ ਰਹੂਗਾ 1350। ਇੱਕ ਇਹਦੇ ਵਿੱਚ ਗ੍ਰੇ ਕਲਰ ਆਇਆਗਾ, ਦੋ ਕਲਰ ਆਏ ਨੇ, ਬਹੁਤ ਸੋਹਣਾ ਪ੍ਰਿੰਟ ਹੈਗਾ ਤੇ ਪ੍ਰਾਈਸ ਰਹੂਗਾ ਜੀ 1350। ਸ਼ੈਡੋ ਵਰਕ ਦੇ ਵਿੱਚ ਸੇਮ ਬਾਟਮ ਹੈਗੀ, ਕੋਟਰਾਈਜ਼ ਦੇ ਵਿੱਚ ਹੀ ਇਹ ਸਟੱਫ ਰਹੂਗਾ, ਪ੍ਰਾਈਸ ਰਹੂਗਾ ਜੀ 1350। ਬਹੁਤ ਸੋਹਣੇ ਪ੍ਰਿੰਟ ਹੈਗੇ। ਹਾਂਜੀ, ਇਹ ਸੀਗੇ ਅੱਜ ਦੇ ਆਪਣੇ Winter Stuff ਦੇ ਕੋਟਰਾਈਜ਼ ਦੇ ਸੂਟ। ਬਹੁਤ ਸੋਹਣੀ ਕੋਟਰਾਈਜ਼ ਰਹੇਗੀ ਜੀ, ਬਰੀਕ ਕੋਟਰਾਈਜ਼ ਹੈ, ਸਿਲਕ ਕੋਟਰਾਈਜ਼ ਹੈ, ਹਲਕੀ ਜਿਹੀ ਇਹਦੇ ਵਿੱਚ ਸ਼ਾਈਨ ਰਹੂਗੀ। ਬਹੁਤ ਸੋਹਣਾ ਸਟੱਫ ਹੈ, ਕੋਈ ਸਟੱਫ ਦੀ ਕੰਪਲੇਂਟ ਨਹੀਂ ਰਹੇਗੀ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ, ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋਗੇ। ਇਹਨਾਂ ਸੂਟਾਂ ਦੇ ਨਾਲ ਤੁਸੀਂ ਦੁਪੱਟੇ ਐਕਸਟਰਾ ਤੋਂ ਰੈਡੀ ਕਰਵਾ ਸਕਦੇ ਹੋਗੇ। ਸਾਡੇ ਇਹ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ, ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਆਪਾਂ ਫੇਰ ਇੱਕ ਵੀਡੀਓ ਨਾਲ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।